ਹਾਂਜੀ ਦੋਸਤੋ, ਕੋਕ ਇਕੱਲੀ ਪੀਣ ਵਾਸਤੇ ਨਹੀਂ ਹੁੰਦੀ। ਆਜੋ ਅੱਜ ਆਪਾਂ ਤੁਹਾਨੂੰ ਇਹਦਾ ਫਾਇਦਾ ਦੱਸਦੇ ਹਾਂ, ਕਿੰਨਾ ਜ਼ਿਆਦਾ ਫਾਇਦਾ ਹੁੰਦਾ ਇਹਦਾ। ਆ ਜਿਹੜਾ ਆਪਣਾ ਮੋਟਰਸਾਈਕਲ ਦੀ ਲਾਈਟ ਦਾ ਸ਼ੀਸ਼ਾ ਹੁੰਦਾ ਨਾ, ਜਿਹੜਾ ਧੁੰਦਲਾ ਜਿਹਾ ਹੋ ਜਾਂਦਾ ਤੇ ਰਾਤ ਵਗੈਰਾ ਆਪਾਂ ਕਿਤੇ ਚੱਲਦੇ ਹਾਂ ਤੇ ਆਪਾਂ ਨੂੰ ਅੱਗੋਂ ਲਾਈਟ ਤੋਂ ਸੜਕ ਤੇ ਜਮਾਂ ਨਹੀਂ ਕੁਛ ਦਿਸਦਾ, ਉਹਦੇ ਤੇ ਇੰਨਾ ਕਾਮਯਾਬ ਤਰੀਕਾ ਤੁਸੀਂ ਸੋਚ ਹੀ ਨਹੀਂ ਸਕਦੇ। ਆਜੋ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ, ਵੇਖੀ ਚੱਲਿਓ। ਪਹਿਲਾਂ ਤੁਸੀਂ ਗਲਾਸ ਇੱਕ ਭਰ ਲੈਣਾ ਕੋਕ ਦਾ, ਉਹਦੇ ਵਿੱਚ ਤੁਸੀਂ ਕੋਲਗੇਟ ਪਾ ਲੈਣੀ ਹੈ। ਦੇਖੀ ਚੱਲੋ ਆਪਾਂ ਕਿੰਨੀ ਕੁ ਮਾਤਰਾ 'ਚ ਇਹਦੇ ਵੀਡੀਓ ਦੇ ਵਿੱਚ ਕੋਲਗੇਟ ਪੈਂਦੀ ਏ। ਇੰਨੀ ਕੁ ਮਾਤਰਾ ਦੇ ਵਿੱਚ ਕੋਲਗੇਟ ਪਾ ਲੈਣੀ ਹੈ। ਜੇ ਤੁਸੀਂ ਕੋਲਗੇਟ ਪਾ ਲਈ ਤੇ ਉਸ ਤੋਂ ਬਾਅਦ ਇਹਨੂੰ ਮਿਕਸ ਕਰ ਲਿਓ ਚੰਗੀ ਤਰ੍ਹਾਂ, ਠੀਕ ਹੈ। ਤੁਸੀਂ ਸੋਚ ਨਹੀਂ ਸਕਦੇ ਯਾਰ, ਜਿਹੜੀ ਲਾਈਟ ਨਵੀਂ ਲਵਾਉਣ ਦੀ ਲੋੜ ਹੀ ਨਹੀਂ ਤੁਹਾਨੂੰ, ਉਹੀ ਲਾਈਟ ਬਿਲਕੁਲ ਸ਼ੀਸ਼ਾ ਸਾਫ਼ ਹੋ ਜਾਊਗਾ, ਬਿਲਕੁਲ ਐਂ ਲੱਗੂਗਾ ਜਿਵੇਂ ਨਵਾਂ ਨਵੀਂ ਲਾਈਟ ਲਵਾਈ ਹੁੰਦੀ। ਇੰਨਾ ਵਧੀਆ ਤਰੀਕਾ ਤੇ ਕਰਕੇ ਵੇਖਿਓ। ਤੇ ਆ ਵੇਖੀ ਚੱਲੋ ਕਿਵੇਂ ਆ। ਮਿਕਸ ਜ਼ਰੂਰ ਚੰਗੀ ਤਰ੍ਹਾਂ ਕਰ ਲਿਓ, ਇਹ ਨਾ ਹੋਵੇ ਤੁਸੀਂ ਕਾਹਲੀ 'ਚ ਥੋੜ੍ਹਾ ਜਿਹਾ ਜਲਦੀ ਦੇ ਵਿੱਚ ਕਰ ਲਓ। ਮਿਕਸ ਕਰਕੇ ਤੇ ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਆ ਤੇ ਦੇਖਿਓ ਕਿਵੇਂ ਇੱਕ ਮਿੰਟ ਦੇ ਵਿੱਚ ਹੁੰਦਾ। ਆ ਲੈ ਵੇਖੋ, ਜਿਹੜਾ ਉੱਤੇ ਜੰਮਿਆ ਹੁੰਦਾ ਨਾ ਧੁੰਦਲਾ ਜਿਹਾ, ਸਾਰਾ ਇੱਕ ਮਿੰਟ 'ਚ ਲਹਿ ਕੇ ਬਿਲਕੁਲ ਨਵੀਂ ਲਾਈਟ ਬਣ ਜੂਗੀ। ਤੇ ਹੁਣ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀ ਦੋਸਤਾਂ ਦਾ ਫਾਇਦਾ ਹੋ ਜਾਂਦਾ ਇੰਨੇ ਨਾਲ ਸ਼ੇਅਰ ਕਰਨ ਨਾਲ, ਹੋਰ ਵੀ ਦੋਸਤਾਂ ਤੱਕ ਪਹੁੰਚ ਜਾਂਦੀ ਵੀਡੀਓ।